ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਵੱਡੀਆਂ ਵਹਿੜਾਂ ਵੀਹ ਤੋਂ ਤੀਹ ਲੀਟਰ ਵਾਲੀਆਂ, ਚਾਰ ਤਾਜ਼ੀਆਂ ਸੂਈਆਂ, ਇੱਕ ਗੱਬਣ, ਉਹ ਵੀ ਪੱਚੀ ਪਲੱਸ ਵਾਲੀ ਆ, ਚੰਗੀ ਟੌਪ ਦੀ ਆ ਤੇ ਬਹੁਤ ਹੀ ਕੁਆਲਿਟੀ ਦੀਆਂ ਵਹਿੜਾਂ ਹੁੰਦੀਆਂ ਵੀਰ ਕੋਲ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੀ ਦੋ ਟਾਈਮ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ ਜੀ। ਤੇ ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿਪ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਓ, ਤਾਂ ਵੀ ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਨਾਲ ਗੱਲਬਾਤ ਕਰਾਵਾਂਗੇ, ਸਾਰੀਆਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਠੀਕ ਹੈ ਜੀ। ਕਿੰਨੀਆਂ ਵੈੜਾਂ ਆਪਣੇ ਕੋਲ ਜੀ ਅੱਜ?
ਆਪਣੇ ਕੋਲ ਪੰਜ ਆ ਭਾਜੀ।
ਠੀਕ ਹੈ। ਪਹਿਲਾ ਮਾਲ ਕਿੱਦਾਂ ਰਿਹਾ?
ਹਾਂਜੀ, ਵੇਚ ਗਿਆ ਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਆਪਣਾ ਪਿੰਡ ਹੈਗਾ ਜੀ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਜੀ।
ਟੂਲ ਟੈਕਸ ਲਾਗੇ ਜੇ ਅੱਧਾ ਕਿਲੋਮੀਟਰ।
ਠੀਕ ਆ, ਜੰਡਿਆਲਾ ਵੀ ਲੱਗੇ ਹੀ ਆ ਨਾ।
ਹਾਂਜੀ, ਜੰਡਿਆਲਾ ਵੀ ਦੋ ਕਿਲੋਮੀਟਰ।
ਨਾਮ ਕੀ ਵੀਰ ਜੀ ਆਪਣਾ?
ਸਰਬਜੀਤ ਸਿੰਘ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਪਚੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਦੁੱਧ ਕਿੰਨੇ ਕਿੰਨੇ ਵਾਲੀਆਂ ਜੀ?
ਆਪਣੇ ਕੋਲ ਵੀਹ ਕਿਲੋ ਤੋਂ ਲੈ ਕੇ ਤੀਹ ਕਿਲੋ ਤੱਕ ਹੈਗੀਆਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਗੱਬਣ, ਚਾਰ ਤਾਜ਼ੀਆਂ ਸੂਈਆਂ ਹਨਾ?
ਹਾਂ, ਚਾਰ, ਦੋ ਸਵੇਰੇ ਸੂਈਆਂ ਜੀ, ਦੋ ਚੌਦਾਂ ਚੌਦਾਂ ਦਿਨਾਂ ਸੂਈਆਂ ਜੀ।
ਹਾਂਜੀ, ਠੀਕ ਹੈ ਜੀ। ਤੇ ਗੱਬਣ ਤੋਂ ਸ਼ੁਰੂਆਤ ਕਰੀਏ ਜੀ।
ਹਾਂਜੀ, ਗੱਬਣ ਤੋਂ ਬਾਅਦ।
ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਠੀਕ ਹੈ ਜੀ। ਦਿਨ ਕਿੰਨੇ ਲੈ ਜੂਗੀ ਜੀ?
ਇਹ ਦਸ ਦਿਨ ਲੈ ਜੂਗੀ ਜੀ, ਅੱਠ ਤੋਂ ਦਸ ਦਿਨ।
ਦਸ ਦਿਨ ਲੈ ਜੂਗੀ। ਤੇ ਦੁੱਧ ਕਿੰਨਾ ਚਵਾਇਆ ਇਹਨੇ?
ਦੁੱਧ ਭਾਜੀ ਇਹਨੇ ਪੰਜੀ ਛੱਬੀ ਕਿਲੋ ਦਿੱਤਾ ਪਹਿਲਣ ਨੇ।
ਅੱਛਾ, ਪੰਜੀ ਛੱਬੀ ਕਿਲੋ ਦੁੱਧ ਪਹਿਲਣ ਨੇ ਚਵਾਇਆ।
ਹਾਂਜੀ ਹਾਂਜੀ,
ਠੀਕ ਹੈ ਜੀ। ਥਣ ਥੁਣ ਓਕੇ ਵੀਰ ਜੀ ਇਹਦੇ?
ਪੂਰੇ ਓਕੇ।
ਠੀਕ ਆ। ਖੋਲ ਕੇ ਤੋਰੀ ਇਹਨੂੰ।
ਤੋਰ ਦੇ।
ਆ ਵੇਖੋ ਜੀ, ਥਣ ਥੁਣ ਵੇਖ ਲਓ, ਬੜਾ ਸੋਹਣਾ ਲੱਗਾ। ਕੁਆਲਿਟੀ ਚੈੱਕ ਕਰ ਲਓ। ਸੂਆ ਦੂਜਾ ਹਨਾ, ਕੱਦ ਕਾਠ ਕਾਫੀ ਚੰਗਾ, ਵੱਡੀ ਆ, ਕੋਈ ਛੋਟੀ ਨਾ ਸਮਝੇ ਉਹਨੂੰ, ਬਹੁਤ ਹੀ ਸੋਹਣੀ ਆ। ਬੇਲ ਵੇਖੋ ਕਿੱਡੀ ਲੰਮੀ ਆ। ਦੂਜੇ ਸੂਏ ਸੂਣਾ, ਦਿਨ ਦਸ ਕੀ ਖੜੂਗਾ, ਵੱਧ ਖੜੂ?
ਹਾਂ, ਅੱਠ ਤੋਂ ਦਸ ਦਿਨ ਲੈ ਜੂਗੀ।
ਠੀਕ ਆ, ਚੰਗੀ ਤਿਆਰ ਹੋਊਗੀ। ਢਿੱਲਾਂ ਢੁੱਲਾਂ ਕਾਫੀ ਸੋਹਣੀਆਂ ਵਾ ਜੀ। ਵੱਡੇ ਵੱਡੇ ਕੱਦ ਦੀ ਮਾਲਕ ਆ, ਵਜਨ ਵਾਲੀ ਆ ਪੂਰੀ।
ਵਜਨ ਬਹੁਤ।
ਐਰਕਾ ਕਿੰਨਾ ਦੁੱਧ ਚਵਾਊ ਵੀਰ ਜੀ ਇਹ?
ਭਾਜੀ, ਸੇਵਾ ਚੰਗੀ ਹੋਊ, ਦੁੱਧ ਤੀਹ ਕਿਲੋ ਵਛੀ ਚ ਵਧੂਗੀ, ਨਹੀਂ ਤੇ ਪੰਜੀ ਛੱਬੀ ਤੋਂ ਨਹੀਂ ਮਰਦੀ।
ਠੀਕ ਆ, ਆਜੋ ਆਜੋ। ਬਾਕੀ ਸਾਂਭ ਦਾ ਮੁੱਲ ਹੁੰਦਾ ਕਿ ਹੈ ਵੀ ਠੰਡੀ ਧੀਰੀ ਵੀਰ ਜੀ।
ਰੋਕੀ ਮਾਰੀ। ਇਹ ਅੱਛੀ ਮੈਂ ਨਾ ਬਰਫ ਵਰਗੀ।
ਠੀਕ ਆ। ਬਾਕੀ ਢਿੱਲਾਂ ਬਹੁਤ ਹਵਾਨੇ 'ਚ ਚੰਗੀ ਬਣੂਗੀ, ਤਿਆਰ ਹੋਊਗੀ। ਆ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਜੀ।
ਥਣ ਥੁਣ ਓਕੇ ਆ ਨਾ?
ਹਾਂ।
ਠੀਕ ਹੈ। ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ?
ਬਣੋ ਬਣੋ ਬਹੁਤ ਅੱਛੀ। ਹਾਂਜੀ,
ਮੁੱਲ ਕਿੰਨਾ ਕਰਨਾ ਜੀ?
ਮੁੱਲ ਦਾ ਹੈਗਾ ਇਹ ਭਾਵੇਂ ਕਰਾ ਲਓ ਅੱਸੀ, ਭਾਵੇਂ ਪਝੱਤਰ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਹਾਂਜੀ, ਮੌਕੇ ਤੇ ਛੋੜ ਹੋ ਜੂਗੀ,
ਛੋੜ ਹੀ ਹੋਣੀ ਕੋਈ ਪੰਜ ਚਾਰ ਸੌ, ਕੋਈ ਜ਼ਿਆਦਾ ਮਤਲਬ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ ਨਾ।
ਹਾਂ,
ਠੀਕ ਹੈ ਜੀ। ਆਹ ਦੂਜੇ ਨੰਬਰ ਤੇ ਹੋਣੀ ਆ, ਤਾਜੀ ਸੂਈ ਆ, ਚੌਥਾ ਦਿਨ ਸੂਈ ਨੂੰ ਹੋ ਗਿਆ।
ਇਹਨੂੰ ਚੌਥਾ ਦਿਨ ਜੇ ਸੂਈ ਨੂੰ,
ਬੱਚਾ ਕੀ ਆ ਗਿਆ ਮਗਰ ਜੀ?
ਵੱਛਾ ਜਿਹਨੇ ਮਗਰ।
ਵੱਛਾ ਮਗਰ ਆ ਜੀ ਇਹਦੇ। ਆ ਵੇਖੋ ਵੱਛਾ ਵੀ ਨਾੜੂ ਤੇ ਹੀ ਆ ਜੀ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਸੀ?
ਇਹਦੇ ਕੋਲ ਭਾਜੀ ਤੇਰਾਂ ਚੌਦਾਂ ਕਿਲੋ ਦੁੱਧ ਰੈਡੀ ਆ।
ਅੱਛਾ, ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ, ਜਿਹੜਾ ਚਵਾਵਾਂ ਦੇਣਾ ਆ ਕੇ।
ਹਾਂਜੀ, ਚਵਾਵਾਂ ਅਠਾਰਾਂ ਵੀਹ ਕਿਲੋ ਤੁਹਾਨੂੰ ਕਹੀ ਜਾਈਏ ਉਹ ਕੰਮ ਨਹੀਂ ਆ, ਚੌਦਾਂ ਕਿਲੋ ਭਾਂਡੇ 'ਚ ਪਾਉਂਦੀ ਆ
ਹਾਂਜੀ ਠੀਕ ਆ। ਬਾਕੀ ਆ ਵੇਖੋ ਜੀ, ਬਹੁਤ ਹੀ ਸੋਹਣੀ ਆ, ਕਾਇਮ ਆ ਪੂਰੀ। ਤੇ ਵੀਰ ਕੋ ਹੁੰਦੀਆਂ ਵੀ ਵੱਡੀਆਂ ਵੈੜਾਂ, ਹਰ ਵੇਲੇ ਤਿਆਰ ਹੀ ਹੁੰਦੀਆਂ ਵਾ, ਆਉਂਦੀਆਂ ਜਾਂਦੀਆਂ ਰਹਿੰਦੀਆਂ। ਤੇ ਲਿਆਉਂਦਾ ਵੀਰ ਵੱਡੀਆਂ ਵੱਡੀਆਂ ਹੀ ਆ, ਵੀਹ ਤੀਹ ਪਲੱਸ ਵਾਲੀਆਂ ਹੀ। ਆ ਜਾਓ ਜੀ। ਆ ਵੇਖੋ ਬੱਚਾ ਵੀ ਇਹਦੇ ਮਗਰ ਵੱਛਾ ਆ ਗਿਆ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਭਾਜੀ। ਮੋਟਰ ਹੈਗੀ ਚਵਾਈ ਹੋਊਗੀ।
ਅੱਛਾ ਜੀ,
ਆਪਣਾ ਬੰਦਾ ਭਾਵੇਂ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ ਤਸੱਲੀ ਕਰੇ,
ਚੈੱਕ ਕਰੋ ਜੀ, ਥਣ ਬਿਲਕੁਲ ਠੰਡੀ ਧੀਰੀ ਆ। ਰੱਸੀ ਪਾਉਂਦੇ ਕਿ ਨਹੀਂ?
ਭਾਵੇਂ ਰੱਸੀ ਪਾ ਲਓ ਨਾ ਪਾ ਲਓ।
ਬਾਕੀ ਮੱਖੀ ਮੱਛਰ ਹੋ ਗਿਆ ਵਾ, ਰੱਸੀ ਪਾ ਹੀ ਲੈਣੀ ਚਾਹੀਦੀ ਆ ਜੀ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਇਹਦਾ ਭਾਜੀ ਭਾਵੇਂ ਸੱਤਰ ਮੰਗਾ ਲਓ, ਭਾਵੇਂ ਪੈਂਹਠ ਮੰਗਾ ਲਓ, ਸੱਠ ਹਜ਼ਾਰ ਚ ਦੋ ਹਜ਼ਾਰ ਰੁਪਿਆ ਮਾਣ ਹੋਊਗਾ, ਅਠਵੰਜਾ ਹਜ਼ਾਰ ਦੀ ਪਕੜ ਦੇਣੀ ਹੈ।
ਹਾਂਜੀ, ਅਠਵੰਜਾ ਹਜ਼ਾਰ ਦੀ। ਦੁੱਧ ਵਾਜੂਗੀ ਥੋੜਾ ਬਹੁਤਾ ਕਿ?
ਦੁੱਧ ਭਾਜੀ ਵੀਹ ਕਿਲੋ ਦੇਈ ਜਾਊਗੀ ਨਾਰਮਲ ਸਰ, ਤਾਜੀ ਸੂਈ ਹੈ, ਚੌਥਾ ਦਿਨ।
ਠੀਕ ਆ, ਸਹੀ ਆ ਜੀ।
ਹਾਂਜੀ,
ਵੀਰ ਨੂੰ ਫੋਨ ਜ਼ਰੂਰ ਕਰਿਓ। ਇਹਦੇ ਬਾਰੇ ਦੱਸੋ ਜੀ।
ਇਹ ਵੱਛੀ ਭਾਜੀ ਦੂਜਾ ਸੂਆ ਆ, ਛਿੱਗੀ ਮੂੰਹ ਤੋਂ ਆ।
ਹਾਂਜੀ, ਮੂੰਹ ਤੋਂ ਛੇ ਦੰਦ, ਥਣ ਬੜਾ ਸੋਹਣਾ ਲੱਗਾ ਇਹਨੂੰ, ਮੋਟਾ ਮੋਟਾ ਹੈ।
ਹਾਂਜੀ, ਬਹੁਤ ਜ਼ਿਆਦੀ ਭਾਜੀ, ਚਵਾਈ ਵੀ ਮੋਟਰ ਲੱਗੀ ਵੱਛੀ ਨੂੰ ਲੱਗੀ ਆ।
ਠੀਕ ਆ ਜੀ, ਹਵਾਨਾ ਚੈੱਕ ਕਰੋ ਜੀ। ਆ ਵੇਖੋ,
ਇਹ ਤੜਕੇ ਸੂਈ ਆ ਕੋਈ ਪੰਜ ਵਜੇ।
ਅੱਜ ਹੀ ਸੂਈ ਆ, ਜੇਰ ਜੂਰ ਪਾਤੀ, ਵਛਾ ਆ ਗਿਆ ਮਗਰੇ ਦੇ ਵੀ, ਨਾੜੂ ਤੇ ਹੀ ਆ ਵਛਾ, ਵੇਖ ਲਓ ਤੁਸੀਂ।
ਹਾਂ, ਤੜਕੇ ਪੰਜ ਵਜੇ ਜੇਰ ਜੂਰ ਐ ਕੰਪਲੀਟ ਪਾਤੀ ਭਾਜੀ। ਵੱਛਾ ਵੱਛਾ ਜੀ। ਹਾਂਜੀ,
ਤੇ ਬਾਕੀ ਆ ਵੇਖੋ ਵਛਾ।
ਤੜਕੇ ਸੂਈ, ਆਪਣੀ ਕੋਈ ਬੋਲੀ ਬਣਾ ਕੇ ਲੈ ਜੇ।
ਹਾਂ, ਆ ਕੇ ਬੋਲੀ ਤੁਹਾਡੇ ਕੋਲ ਨਾਲੇ ਖਾਵੇ।
ਹਾਂਜੀ,
ਚਿਮਚੇ ਵਾਲੀ ਆ ਕਿ ਪੀਣ ਵਾਲੀ ਆ?
ਜਿਹੜੀ ਮਰਜ਼ੀ ਭਾਜੀ ਸਮਝ ਲਓ। ਹਾਂ ਹਾਂ, ਅੱਜ ਹੀ ਸੂਈ ਭਾਜੀ, ਤੜਕੇ ਪੰਜ ਵਜੇ ਸੂਈ ਆ, ਨੌ ਦਸ ਵਜੇ ਜੇਰ ਪਾਤੀ, ਹਲੇ ਇੱਕੋ ਚਵਾਈ ਹੋਈ ਆ।
ਨਹੀਂ, ਚਿਮਚੇ ਵਾਲੀ ਹੋਣੀ ਆ ਜੇ ਜੇ ਅੱਜ ਹੀ ਸੂਈ ਆ ਤੇ। ਆਹ ਚਿਮ ਠੀਕ ਆ।
ਹਾਂਜੀ, ਬਾਕੀ ਚੋਣ ਚਾਣ ਇੰਨਾ ਕੁ ਭਾਜੀ ਲੱਗਾ ਨਾ ਮੋਟਰ ਹੈਗਾ
ਹਾਂ, ਕਿੰਨਾ ਕੱਢਿਆ ਬੋਲਾ ਵੀਰ ਜੀ?
ਭਾਜੀ, ਅੱਠ ਕਿਲੋ ਬੋਲਾ ਚੋਇਆ ਆਪਾਂ ਸਵੇਰੇ।
ਠੀਕ, ਚਲੋ ਲੈ ਜਾਓ ਜੀ।
ਹਾਂਜੀ,
ਅੱਠ ਕਿਲੋ ਬੋਲਾ ਕੱਢਿਆ ਵਾ। ਥਣ ਵੇਖੋ ਬਹੁਤ ਹੀ ਸੋਹਣਾ ਲੱਗਾ ਜੀ, ਕੁਆਲਿਟੀ ਚੈੱਕ ਕਰੋ। ਬਾਕੀ ਜਿੱਡੀ ਕੁ ਹੈਗੀ ਵੈੜ ਆਪਾਂ ਓਡੀ ਸੋਹਣੀ, ਝੂਮ ਝਾਮ ਨਹੀਂ ਆਪਾਂ ਕਰਦੇ। ਥਣ ਥੁਣ ਵੀ ਚੰਗਾ ਲੱਗਾ ਵਾ।
ਪੂਰੀ ਵੱਛੀ ਆ ਭਾਜੀ।
ਆਹ ਵੇਖੋ ਜੀ,
ਬਾਕੀ ਚੋਣ ਚਾਣ ਮੋਟਰ ਦਾ ਕੋਈ ਗੱਲ ਨਹੀਂ, ਮੈਂ ਨਾ ਬਰਫ ਵਰਗੀ ਭਾਜੀ,
ਠੰਡੀ ਆ ਵੀਰ ਜੀ, ਇਹਨੂੰ ਰੱਸੀ ਪਾਉਣ ਦੀ ਲੋੜ ਆ?
ਭਾਵੇਂ ਪਾਲੋ ਪਾਉਣੀ ਨਹੀਂ ਪਾਉਣੀ ਤੁਹਾਡੀ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਜੀ?
ਮੁੱਲ ਭਾਜੀ ਇਹਦਾ ਲੈਣ ਦੇਣੀ ਆਪਾਂ ਸੱਤਰ ਹਜ਼ਾਰ ਦੀ ਵੱਛੀ ਦੇਣੀ ਹੈ।
ਛੋਟ ਕਰੋਗੇ ਕਿ ਨਹੀਂ?
ਛੋੜ ਹੀ ਹੋਣੀ ਕੋਈ ਪੰਜ ਸੌ ਭਾਜੀ, ਮੁੱਲ ਕਰਾਉਣਾ ਭਾਵੇਂ ਪਚਾਸੀ ਕਰ ਲਈਏ, ਭਾਵੇਂ ਨੱਬੇ ਕਰ ਲਈਏ, ਬਸ ਸੱਤਰ ਹਜ਼ਾਰ ਦੀ ਦੇਣੀ ਹੈ।
ਹਾਂਜੀ, ਠੀਕ ਆ।
ਹਾਂਜੀ।
ਮੌਕੇ ਤੇ ਮਾੜੀ ਮੋਟੀ ਕਰ ਦਿਓ ਛੋਟ।
ਦੁੱਧ ਦੁੱਧ ਵੱਛੀ ਚੌਵੀ ਪੰਜੀ ਕਿਲੋ ਐ ਨਾਰਮਲ ਪਾਈ ਜਾਊਗੀ, ਤੇ ਇਹੋ ਜਿਹਾ ਥਣ ਲੱਗਾ, ਚਵਾਈ ਰੂੰ ਵਰਗੀ ਮੋਟੀ ਮੋਟੀ।
ਜੀ। ਹਾਂਜੀ, ਹਾਲੇ ਤੇ ਬੋਲਾ ਹੀ ਆ ਜੀ।
ਉਹ ਤੜਕੇ ਸੂਈ ਆ। ਹਾਂਜੀ।
ਠੀਕ ਹੈ ਜੀ। ਬਾਕੀ ਛੋਟ ਛੂਟ ਆਪੇ ਕਰਾ ਲੈਣੀ ਜੀ ਵੀਰਾਂ ਨੇ, ਵੀਰਾਂ ਨੇ ਕਰਾ ਲੈਣੀ ਆ।
ਆ ਸੱਤਰ ਦੀ ਹੋਣੀ ਆ ਭਾਜੀ, ਪੰਜ ਸੌ ਛੋੜ ਹੀ ਹੋਣੀ ਹੈ ਚ। ਕੋਈ ਨਹੀਂ। ਹਾਂਜੀ,
ਮਾਣ ਤਾਣ ਹੁੰਦਾ ਵਾ, ਉਹ ਵੀ ਭਰਾ ਵਾ ਆਪਣੇ ਜਿੰਨਾ ਖਰੀਦਣੀ ਹੈਗੇ।
ਕੋਈ ਨਹੀਂ।
ਇਹਦੇ ਬਾਰੇ ਦੱਸੋ ਜੀ।
ਇਹ ਭਾਜੀ ਚੌਥਾ ਦਿਨ ਸੂਈ ਨੂੰ ਜੇ, ਵੱਛੀ ਮਗਰ ਜੇ, ਵੱਛੀ ਬਹੁਤ ਜ਼ਿਆਦਾ ਚੰਗੀ ਦਿੱਤੀ ਆ,
ਹਾਂਜੀ, ਆਹ ਵੇਖੋ ਵੱਛੀ ਵੀ ਬਰੀਡ ਵਾਲੀ ਆ ਪੂਰੀ ਚੰਗੀ।
ਬਹੁਤ ਜ਼ਿਆਦੀ ਵਧੀਆ ਵੱਛੀ ਦਿੱਤੀ ਆ।
ਆਹ ਵੇਖੋ ਫੇਸ ਵੇਖੋ ਵੱਛੀ ਦਾ, ਆਹ ਵੇਖੋ ਕੁਆਲਿਟੀ ਕਰੋ ਚੈੱਕ ਜੀ। ਇੱਕ ਬਹੁਤ ਹੀ ਸੋਹਣੀ ਪਿਆਰੀ ਆ ਵੱਛੀ।
ਟੀਕਾ ਕੇ ਭਰਾ ਨੇ ਚੰਗਾ ਲਵਾਇਆ ਆਪਣੇ ਵੀਰ ਨੇ ਇਹਨੂੰ।
ਆਹ ਵੇਖੋ।
ਖੋਲ ਲੈ ਪਈ।
ਠੀਕ ਹੈ ਜੀ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਇਹਦੇ ਕੋਲ ਭਾਜੀ ਵੀਹ ਕਿਲੋ ਚੋਣ ਵਾਲਾ ਦੁੱਧ ਹੋਊਗਾ।
ਅੱਛਾ ਜੀ, ਠੀਕ ਆ।
ਹਾਂਜੀ।
ਵੀਹ ਕਿਲੋ ਤਿਆਰ ਆ ਜਿਹੜਾ।
ਦੁੱਧ ਹਾਂ ਦੁੱਧ ਸਤਾਈ ਅਠਾਈ ਕਿਲੋ ਪਾ ਦੂਗੀ ਵਧੀਆ।
ਠੀਕ ਆ।
ਬਾਕੀ ਚੋਣ ਚਾਣ ਐ ਮੋਟਰ ਅੱਗੀ ਲੱਗੀ ਆ,
ਬਾਕੀ ਨਸਲ ਦੀ ਆ ਪੂਰੀ,
ਵਜਨ ਹੀ ਭਾਜੀ ਪੂਰਾ ਆ, ਚੱਡ ਵੀ ਪੂਰਾ ਆ, ਕੋਈ ਬਾਜ਼ਾਰ ਨਹੀਂ ਜਿਹਨੂੰ ਕੋਈ ਗੱਲ ਨਹੀਂ ਜੀ।
ਥਣ ਵੀ ਚੰਗਾ ਲੱਗਾ ਇਹਨੂੰ ਜੀ। ਜੀ ਜੀ। ਆਹ ਵੇਖੋ ਜੀ। ਹੁਣ ਕਿੰਨਾ ਤਿਆਰ ਦੱਸਿਆ?
ਵੀਹ ਤੋਂ ਭਾਜੀ ਵੀਹ ਕਿਲੋ ਤੁਸੀਂ ਮੰਨ ਕੇ ਕੋਈ ਲੈ ਜੇ ਮੇਰਾ ਭਰਾ।
ਅਜੇ ਵੀਹ ਕਿਲੋ ਜਿਹੜਾ ਹੁਣ ਰੈਡੀ ਆ ਹਨਾ
ਹਾਂ, ਦੁੱਧ ਜੇ ਸੇਵਾ ਚੰਗੀ ਤੀਹ ਕਿਲੋ ਵੱਛੀ ਯਾਰ ਮਾਨ ਨਾ ਪਾ ਦੂਗੀ।
ਜੀ। ਆ ਜਾਓ। ਆ ਵੇਖੋ ਜੀ, ਦੋ ਡਬਲ ਫਾਇਦਾ ਜੀ, ਮਗਰ ਵੀ ਵੱਛੀ ਆ ਤੇ ਬਾਕੀ ਐ ਪੂਰੀ ਕੈਮ ਆ।
ਥਣ ਥੁਣ ਵੇਖ ਲਓ ਭਾਜੀ, ਲੱਗੀ ਚੋਣ ਐਡੀ ਐਡੀ ਮੋਟੀ ਲੱਗੀ, ਕੋਈ ਹਿਸਾਬ ਨਹੀਂ।
ਥਣ ਵੀ ਬੜਾ ਸੋਹਣਾ ਲੱਗਾ ਇਹਨੂੰ ਤੇ ਗੈਪ ਵੀ ਚੰਗਾ ਥਣਾਂ ਦਾ।
ਹਲੇ ਸ਼ਾਮਾਂ ਨੂੰ ਜਦੋਂ ਬੰਦ ਦਾ ਟਾਈਮ ਆ ਜਾਂਦਾ, ਐ ਫਸ ਜਾਂਦੀ ਪੂਰੀ।
ਤੇ ਵੀਰ ਜੀ ਵਾਧ ਘਾਟ ਕੋਈ ਹੋਵੇ ਥਣਾਂ 'ਚ
ਕੋਈ ਭਾਜੀ ਆਪਣੀ ਭਾਵੇਂ ਦੋ ਟਾਈਮ ਕੋਈ ਚੋ ਕੇ ਲੈ ਜੇ, ਭਾਵੇਂ ਉਦਾਂ ਲੈ ਜੇ, ਆਪਣੀ ਗਾਰੰਟੀ ਹੋਊਗੀ।
ਜੀ, ਆਪਣਾ ਫਰਜ਼ ਬਣਦਾ, ਆਪਾਂ ਜਿਹੜੀ ਗੱਲ ਸਾਹਮਣੇ ਆਉਂਦੀ ਆਪਾਂ ਪੁੱਛੀ ਦੀ ਆ।
ਹਾਂਜੀ, ਸਹੀ ਗੱਲ ਸੀ। ਠੰਡੀ ਧੀਰੀ ਬਰਫ ਵਰਗੀ ਜੇ।
ਠੀਕ ਆ।
ਹਾਂਜੀ, ਭਾਵੇਂ ਪਾਲੇ ਨਾ ਪਾਲੇ, ਸੀਲ ਆ ਪੂਰੀ ਵੈੜ।
ਰੱਸੀ ਪਾਉਣ ਦੀ ਲੋੜ ਆ? ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਵੇਂ ਭਾਜੀ ਇਹਦਾ ਜਿੰਨਾ ਮਰਜ਼ੀ ਕਰਾਈਏ, ਤੁਹਾਨੂੰ ਪਤਾ ਹੀ ਇਹਦਾ ਤੇ ਆਪਾਂ ਯਾਰਾ ਮੁੱਲ ਨਹੀਂ ਕਰਨਾ।
ਹਾਂ ਦੱਸੋ ਫੇਰ
ਇਹ ਸੱਤਰ ਹਜ਼ਾਰ ਦੀ ਗਾਂ ਆਪਾਂ ਦੇ ਦੇਣੀ ਆ।
ਮਾਣ ਤਾਣ ਕਿੰਨਾ ਕਰ ਦੋਗੇ?
ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਈਏ, ਸੱਤਰ ਹਜ਼ਾਰ ਰੁਪਏ ਦੀ ਆਪਾਂ ਪੂਰੇ ਦੀ ਗਾਂ ਦੇ ਦਾਂਗੇ।
ਮਾਣ ਹੋਊਗਾ ਥੋੜਾ ਬਹੁਤਾ?
ਹਜ਼ਾਰ ਰੁਪਈਆ ਚ ਮਾਨ ਹੋ ਜਾਊਗਾ, ਕੋਈ ਜ਼ਿਆਦਾ ਨਹੀਂ ਹੋਣਾ।
ਆ ਵੇਖੋ ਥਣਾਂ ਦਾ ਗੈਪ ਚੈੱਕ ਕਰ ਲਓ ਜੀ।
ਵੀਹ ਕਿਲੋ ਆਪਣਾ ਕੋਈ ਕੰਡਾ ਲੈ ਆਵੇ ਨਾਲ ਭਾਵੇਂ ਵੀਹ ਕਿਲੋ ਵੱਛੀ ਵੇਖ ਲਓ ਕਿਹੋ ਜਿਹੀ ਜੀ।
ਇਸ ਟਾਈਮ ਤਾਂ ਵੀਹ ਕਿਲੋ ਤਿਆਰ ਆ ਹਨਾ। ਠੀਕ ਹੈ ਜੀ, ਸਹੀ ਆ।
ਹਾਂਜੀ,
ਆ ਦੱਸੋ ਲਾਸਟ ਵਾਲੀ ਜਿਹੜੀ, ਇਹਦੇ ਬਾਰੇ ਦੱਸੋ ਜੀ।
ਇਹ ਤੇ ਭਾਜੀ ਬਹੁਤ ਚੰਗੀ ਵੱਛੀ ਆ। ਇਹ ਵੀ ਤੜਕੇ ਸੂਈ ਜੇ, ਉਹ ਘੰਟਾ ਕੁ ਪਹਿਲਾਂ ਸੂਈ ਆ, ਇਹ ਘੰਟਾ ਕੁ ਮਗਰੋਂ ਸੂਈ।
ਹਾਂਜੀ ਹਾਂਜੀ, ਠੀਕ ਆ,
ਭਾਜੀ ਰਹਿਣ ਦੋ ਮਿੰਟ। ਉਹ ਜੇਰ ਪਈ, ਜੇਰ ਦੀ ਵੀਡੀਓ ਵਿਖਾ ਦੋ ਨਾਲ ਹੀ।
ਠੀਕ ਆ, ਦਿਖਾ ਦਿੰਨੇ ਮਗਰੋਂ ਦਿਖਾ ਦਿੰਨੇ ਆ ਜੀ।
ਹਾਂਜੀ, ਬਾਕੀ ਸੀਲ ਸੂਲ ਬੜੀ ਆ ਵੱਛੀ, ਚੋਈ ਆ ਸੱਤ ਅੱਠ ਕਿਲੋ ਵੱਛੀ।
ਠੀਕ ਆ। ਅੱਛਾ
ਹਾਂ, ਕੋਈ ਮਤਲਬ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ।
ਜੀ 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 ਜੀ।
ਨਹੀਂ ਪਹਿਲਾਂ ਨਾ ਵੱਛੀਆਂ ਹੱਥ ਨਹੀਂ ਲਾਉਣ ਦਿੰਦੀਆਂ।
ਇਹ ਪਹਿਲਾ ਸੂਆ ਸੂਈ ਆ?
ਪਹਿਲਾ ਸੂਆ ਭਾਜੀ, ਚੌਕੀ ਮੂੰਹ ਤੋਂ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ,
ਬੱਚਾ ਇਹਦੇ ਮਗਰ ਵੱਛਾ ਆ ਗਿਆ।
ਹਾਂਜੀ, ਵੱਛਾ ਭਾਜੀ।
ਠੀਕ ਹੈ ਜੀ। ਆ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਹਵਾਨਾ ਬੜਾ ਸੋਹਣਾ ਵਾ, ਥਣ ਮੁੱਠੀ ਦੀ ਚਵਾਲ ਵਾਲਾ ਲੱਗਾ ਜੀ, ਬਹੁਤ ਹੀ ਸੋਹਣੀ ਹੈ ਜੀ, ਬਰੀਡ ਬਹੁਤ ਆ, ਵੇਖ ਲਓ ਜੀ।
ਬਾਹਰ ਕੱਢ ਕੇ ਬਣਾ ਹਲ ਤੇ ਭਾਈ ਸੂਸ ਆ ਜਾਈ ਆ, ਜੇਰ ਪਾਈ ਆ, ਬੱਚਾ ਬਹੁਤ ਵੱਡਾ ਦਿੱਤਾ ਵੱਛੀ ਨੇ।
ਹਾਂਜੀ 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 ਜੀ। ਇੱਕੋ ਹੀ ਵੱਛੀ ਵਾਲੀ, ਬਾਕੀ ਸਾਰੇ ਵੱਛੀਆਂ ਵਾਲੀਆਂ ਹਨਾ।
ਇੱਕੋ ਇੱਕੋ ਅੱਜ ਵੱਛੀ ਵਾਲੀ। ਹਾਂ, ਬਾਕੀ ਵੱਛੀ ਦਾ ਵਜਨ ਫੁੱਲ ਆ।
ਆ ਵੇਖੋ ਜੀ। ਜੀ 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 ਜੀ
ਹਾਂਜੀ, ਦੁੱਧ ਜ਼ਿਆਦਾ ਤਾਂ ਨਹੀਂ ਕਹਿੰਦਾ, ਪੰਜੀ ਕਿਲੋ ਵੱਛੀ ਨਾਰਮਲ ਸੇਵਾ ਦੁੱਧ ਪਾਈ ਜਾਊਗੀ।
ਹਾਂਜੀ, ਆ ਜਾਓ ਜੀ। ਪੰਜੀ ਕਿਲੋ
ਬਾਕੀ ਨਿੱਕੀਆਂ ਨਿੱਕੀਆਂ ਜੋ ਪਿੱਛਾਂ ਚੋਂ ਨਹੀਂ ਭਾਈ ਨਿਕਲਣਾ, ਥੋੜਾ ਵਜਨ ਚ ਵੀ ਦੁੱਧ ਨਿਕਲਣਾ।
ਵਜਨ ਵੀ, ਬਾਕੀ ਬੇਲ ਕਾਫੀ ਲੰਬੀ ਆ, ਥਣ ਦੀ ਕੁਆਲਿਟੀ ਵੀ ਚੰਗੀ ਆ।
ਬੇਲ ਕੁਆਲਿਟੀ ਬੜੀ ਵੱਛੀ। ਹਾਂ ਹਾਂ,
ਆ ਵੇਖੋ ਜੀ, ਗੈਬ ਗੂਬ ਥਣਾਂ ਦਾ ਚੰਗਾ ਵਾ, ਬਾਕੀ ਹਵਾਨਾ ਜਿਹੜਾ ਬਹੁਤ ਹੀ ਸੋਹਣਾ ਵਾ ਜੀ ਇਹਦਾ, ਕਾਇਮ ਆ ਪੂਰੀ।
ਬਾਕੀ ਥਣ ਥੁਣ ਇੰਨੀ ਕੁ ਸੀਲ ਨਿਕਲੀ ਕੋਈ ਹਿਸਾਬ ਨਹੀਂ ਭਾਜੀ।
ਜੀ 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 ਹਾਂ, ਥਣ ਇੱਕ ਵਾਰ ਫੇਰ ਲੱਗ ਆਉਂਦੇ ਦਿਖਾ ਦਈਏ।
ਇੱਕੋ ਹੀ ਚਵਾਈ ਹੋਈ ਆ ਬਾ ਵੱਛੀ ਦੀ,
ਆ ਵੇਖੋ, ਕੁਆਲਿਟੀ ਚੈੱਕ ਕਰੋ।
ਕੋਈ ਲੱਤ ਚੁੱਕਣ ਦਾ ਪਤਾ ਨਹੀਂ ਭਾਜੀ ਵੱਛੀ ਨੂੰ, ਇੰਨੀ ਕੁ ਸੀਲ ਆ।
ਜੀ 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 ਆ ਵੇਖੋ, ਅਜੇ ਭਲਾਂ ਭੁਲਾਂ ਵੀ ਪਈਆਂ ਹਨਾ।
ਆ ਥੋੜੀ ਜਿਹੀ ਹੁਣ ਤਾਂ ਬਾਅਦ ਦੋ ਚਾਰ ਦਿਨ ਦਾ ਸਵੈਲਿੰਗ ਰਹਿੰਦੀ ਆ।
ਜੀ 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 ਤੇ ਇਹ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਫੇਰ ਲੈ ਪਿਆ ਤੇ ਮਾੜਾ ਜਿਹਾ ਮੰਗ ਲਈ ਭਾਜੀ ਲੱਖ ਫਿਰ,
ਲੱਖ ਮੰਗ ਲਓ ਜੀ।
ਤੇ ਆਪਾਂ ਲੱਖ ਨਹੀਂ ਮੰਗਣਾ ਭਾਜੀ,
ਹਾਂਜੀ,
ਆਪਾਂ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਭਾਜੀ।
ਮਾਣ ਤਾਣ ਹੋ ਜੂਗਾ ਮੌਕੇ। ਠੀਕ ਆ।
ਹਾਂਜੀ, ਬਾਕੀ ਵੱਛੀ ਸਾਰੀ ਸਾਫ ਸੁਥਰੀ ਆ।
ਤੇ ਜੇ ਜੋੜੇ ਵਾਲੇ ਹੋਏ ਵੀਰ
ਕੋਈ ਨਹੀਂ ਵੀਰ, ਜੇ ਕੋਈ ਜੋੜੇ ਵਾਲਾ ਹੋਵੇ ਉਹਨੂੰ ਆਪਾਂ ਕਰ ਦਾਂਗੇ ਉਸ ਹਿਸਾਬ ਨਾਲ ਮਾਨ ਕਰ ਦਾਂਗੇ, ਛੋਟ ਛਾੜ ਕਰ ਦਾਂਗੇ।
ਖੁੱਲਾ ਹੀ ਹੋ ਜਾਊਗਾ ਹਨਾ।
ਹਾਂਜੀ, ਆ ਵੱਛੀ ਬਸ ਕੋਈ ਗੱਲਬਾਤ ਨਹੀਂ ਵੀਰ ਜੀ।
ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੁਣ? ਜੇਰ ਵੀ ਦਿਖਾ ਦਈਏ, ਜੇਰ ਵੀ ਦਿਖਾ ਦਈਏ।
ਹਾਂਜੀ, ਜੇਰ ਵਿਖਾ ਦਿਓ।
ਆ ਜੀ, ਆ ਜੇਰ ਇੱਧਰ ਪਈ ਆ, ਆ ਵੇਖੋ ਜੀ।
ਇੱਕ ਦੀ ਸੋਟਾ ਹੈ ਬਾਹਰ, ਉਹ ਘੰਟਾ ਪਹਿਲਾਂ ਸੂਈ।
ਠੀਕ ਆ, ਸਹੀ ਆ।
ਹਾਂਜੀ,
ਤੇ ਆਹੀ ਪੰਜ ਪਸ਼ੂ ਆ ਜੀ ਟੋਟਲ ਇੱਕ।
ਬਾਕੀ ਆਹ ਵੈੜ ਦੀ ਦੁੱਧ ਸਤਾਈ ਅਠਾਈ ਕਿਲੋ ਪਾ ਦੂਗੀ।
ਜੀ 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 ਆ ਇੱਕ ਗੱਬਣ ਤੇ ਚਾਰ ਸੂਈਆਂ ਸਵਾਈਆਂ ਜੀ। ਤੇ ਬੇਨਤੀ ਉਹੀ ਆ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਗੱਬਣ ਪਸ਼ੂ ਨੂੰ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਤੁਸੀਂ ਪੈਸੇ ਖਰਚਣੇ ਆ ਜੀ, ਤੁਹਾਡਾ ਫਰਜ਼ ਬਣਦਾ ਜੀ ਚੈੱਕ ਕਰਨਾ।
ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।